ਹੈਲੋ ਫਰੈਂਡਸ, ਅੱਜ ਦਾ ਬਲੌਗ ਬਹੁਤ ਖਾਸ ਰਹਿਣ ਵਾਲਾ ਕਿਉਂਕਿ ਮੈਂ ਚੱਲਿਆ ਗਰੋਸਰੀ ਕਰਨ। ਦੁੱਧ ਜਿਹੜਾ ਮੁੱਕ ਗਿਆ, ਬ੍ਰੈਡ ਵੀ ਲੈ ਕੇ ਆਉਣੇ ਆ ਤੇ ਹੋਰ ਜਿਹੜਾ ਸਮਾਨ ਹੈ ਉਹ ਵੀ ਲੈ ਕੇ ਆਉਣਾ। ਸਾਬਣਾਂ ਸੂਬਣਾਂ ਵੀ ਮੁੱਕੀਆਂ ਪਈਆਂ ਨੇ, ਕਾਫੀ ਦਿਨ ਹੋ ਗਏ। ਕੱਲ੍ਹ ਜਿਹੜੀ ਛੁੱਟੀ ਸੀਗੀ ਤਾਂ ਕਰਕੇ ਟਾਈਮ ਜਿਹਾ ਵੀ ਨਹੀਂ ਲੱਗਿਆ ਗਿਆ ਤੇ ਬਾਹਰ ਵੀ ਨਹੀਂ ਜਾਇਆ ਗਿਆ, ਨਾ ਹੀ ਬਲੌਗ ਬਣਿਆ। ਤੇ ਇਹ ਹੈਗਾ ਆਪਣਾ ਬਲੌਗ ਨੰਬਰ 2। ਇਸ ਤੋਂ ਪਹਿਲਾਂ ਵੀ ਮੈਂ ਗਰੋਸਰੀ ਸਟੋਰ ਦੇ ਉੱਤੇ ਜਿਹੜੀ ਵੀਡੀਓ ਆ ਬਣਾਈ ਹੋਈ ਹੈ ਤੇ ਉਹ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਨਾਲੇ ਮੈਂ ਤੁਹਾਨੂੰ ਦਿਖਾਊਂਗਾ ਕਿ ਕਿਹੜੀਆਂ ਕਿਹੜੀਆਂ ਸੁਪਰ ਮਾਰਕੀਟਸ ਨੇ ਤੇ ਕਿੰਨਾ ਕਿੰਨਾ ਪ੍ਰਾਈਸ ਹੁੰਦਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਤੇ ਇਹ ਤੋਂ ਇਹ ਵੀ ਪਤਾ ਲਾ ਸਕਦੇ ਹੋ ਵੀ ਖਰਚਾ ਕਿੰਨਾ ਕੁ ਹੁੰਦਾ, ਠੀਕ ਆ, ਕਿੰਨੀਆਂ ਕੁ ਚੀਜ਼ਾਂ ਮਹਿੰਗੀਆਂ ਨੇ। ਅੱਜ ਮੈਂ ਤੁਹਾਨੂੰ ਦਿਖਾਊਂਗਾ। ਵੈਸੇ ਗਰੋਸਰੀ ਤਾਂ ਮੈਂ ਰੈਗੂਲਰ ਕਰਦਾ ਰਹਿੰਦਾ, ਪਰ ਕਦੇ ਬਲੌਗ ਬਲੂਗ ਨਹੀਂ ਬਣਾਇਆ ਗਿਆ, ਬਟ ਅੱਜ ਮੈਂ ਬਲੌਗ ਜ਼ਰੂਰ ਸ਼ੂਟ ਕਰੂੰਗਾ, ਨਾਲੇ ਤੁਹਾਨੂੰ ਮੈਂ ਦਿਖਾਊਂਗਾ। ਆਹ ਇੱਥੇ ਕਾਫਲੈਂਡ ਦਾ ਨਿਸ਼ਾਨ ਲੱਗਿਆ, ਇੱਧਰ ਕਾਫਲੈਂਡ ਹੈਗੀ ਆ, ਇੱਧਰ ਵੀ ਲੈ ਕੇ ਜਾਊਂਗਾ, ਇਹ ਬਹੁਤ ਮਸ਼ਹੂਰ ਆ, ਪਰ ਅੱਜ ਨਹੀਂ ਫੇਰ ਕਦੇ। ਆਹ ਦੇਖੋ ਬੱਸ ਖੜੀ ਆ ਆਪਣੇ ਕੋਲੇ, ਕਿੰਨੀ ਲੰਬੀ ਆ। ਇੱਧਰ DHL ਵਾਲਿਆਂ ਦਾ ਸਟੇਸ਼ਨ ਹੈ, ਇਹ ਫੁੱਲੀ ਆਟੋਮੈਟਿਕ ਹੈ। ਇੱਥੋਂ ਮੈਂ ਕਈ ਵਾਰੀ ਜਿਵੇਂ ਸਮਾਨ ਮੰਗਾਉਂਦਾ ਨਾ ਤੇ ਉਹ ਆਟੋਮੈਟਿਕ ਆਉਂਦਾ। ਇਹਦੇ ਉੱਤੇ ਬਲੌਗ ਬਣਾਉਂਗਾ ਮੈਂ, ਸਮਾਨ ਮੰਗਾਇਆ ਹੋਇਆ, ਠੀਕ ਹੈ। ਤੁਹਾਨੂੰ ਦੱਸੂਗਾ ਕਿ ਕਿਵੇਂ ਇਹ ਪਿਕਅਪ ਕਰਦੇ ਸਮਾਨ, ਇੱਥੇ ਫੁੱਲੀ ਆਟੋਮੈਟਿਕ ਹੈ ਇਹ। ਇਹ ਨੇ ਅੱਜ ਦੀਆਂ ਦੋ ਸੁਪਰ ਮਾਰਕੀਟਾਂ ਜਿੱਥੇ ਮੈਂ ਪਹੁੰਚਿਆ, DM ਤੇ LD। ਪਹਿਲਾਂ ਆਪਾਂ ਚੱਲਾਂਗੇ DM ਦੇ ਵਿੱਚ, ਫਿਰ ਚੱਲਾਂਗੇ ਉੱਧਰ। ਤੇ ਇੱਧਰ ਪਏ ਨੇ ਬਿਊਟੀ ਪ੍ਰੋਡਕਟ, ਤੁਸੀਂ ਦੇਖੋ ਸਾਰੇ। ਇਹ ਆ DM super market. ਇੱਧਰ ਜਿਹੜੇ ਆ ਪੇਪਰ ਪੂਪਰ ਪਏ ਨੇ ਇੱਧਰ ਸਾਰੇ। ਤੇ ਇੱਥੋਂ ਮੈਂ ਲੈ ਕੇ ਜਾਂਦਾ ਹੁੰਦਾ ਜਿਵੇਂ ਕਿ ਕੀ ਨਾਮ ਲੈਂਦੇ ਆ ਯਾਰ ਉਹਦਾ, ਆਹ ਫਰਸ਼ ਧੋਣ ਵਾਸਤੇ ਆ। ਤੇ ਬਾਕੀ ਸਾਰੇ ਪ੍ਰੋਡਕਟ ਆ ਜਿਵੇਂ ਵਾਸ਼ਰੂਮ ਦੇ ਵਿੱਚ ਯੂਜ ਕਰਨ ਵਾਲੇ ਆ। ਤੇ ਬਾਕੀ ਜਿਵੇਂ ਹੋ ਗਿਆ ਇੱਧਰ ਆਪਣੇ ਕੀ ਨਾਮ ਲੈਂਦੇ ਆ ਯਾਰ, ਕੱਪੜੇ ਕੁੱਪੜੇ ਧੋਣ ਵਾਸਤੇ ਆ। ਐਰੀਅਲ ਤੁਹਾਨੂੰ ਪਤਾ ਹੀ ਆ ਪਈ ਆ ਇੱਥੇ। ਤੇ ਦੇਖੋ ਕਿਵੇਂ ਮਤਲਬ ਅਰੇਂਜਮੈਂਟ ਕੀਤੀ ਹੋਈ ਹੈ, ਪੂਰੀ ਜਚਾਈ ਹੋਈ ਆ। ਇੱਥੋਂ ਮੈਂ ਇੱਕ ਸ਼ੈ ਲੈਣੀ ਸੀਗੀ, ਮੈਂ ਲੱਭਦਾ ਆ, ਇੱਕ ਮਿੰਟ। ਇਹ ਦੇਖੋ ਵੀ ਛਤਰੀਆਂ, ਛਤਰੀਆਂ ਦਾ ਪ੍ਰਾਈਸ ਦਿਖਾਉਣਾ ਤੁਹਾਨੂੰ, 3 ਯੂਰੋ 95 ਸੈਂਟ। ਤੇ ਆਹ ਹੈਗੀ 4 ਯੂਰੋ ਤੇ 25 ਸੈਂਟ। ਦੇਖੋ ਵੀ ਛਤਰੀਆਂ ਕਿੰਨੀਆਂ ਕੁ ਮਹਿੰਗੀਆਂ ਨੇ ਤੇ ਕਿੰਨੀਆਂ ਕੁ ਸਸਤੀਆਂ ਨੇ। ਇਹ ਜਿਹੜੀ ਹੈਗੀ ਪਾਕਟ ਵਾਲੀ ਹੈ, ਇਹ ਦੂਜੀ ਹੈ। ਇਹ ਉਹਨਾਂ ਵਾਸਤੇ ਜਿਹੜੇ ਬਿੱਲੀਆਂ ਕੁੱਤੇ ਪਾਲਦੇ ਉਹਨਾਂ ਵਾਸਤੇ ਫੀਡ ਹੈ। ਆਹ ਦੇਖੋ ਕੀ ਕੀ ਰੇਟ ਹੈ, ਚੈੱਕ ਕਰ ਲਓ। ਤੇ ਇਹ ਦੋਸਤੋ ਹੈਗੀ ਆ ਆਪਣੀ ਸਰਫ ਜਿਹੜੀ ਮੈਂ ਲੈ ਕੇ ਜਾਂਦਾ ਹੁੰਦਾ। ਇਹ ਜਿਵੇਂ ਵਾਈਟ ਕੱਪੜਿਆਂ ਵਾਸਤੇ ਆ ਤੇ ਇਹ ਰੰਗ ਬਰੰਗੇ ਵਾਈਟ ਸਾਰਿਆਂ ਵਾਸਤੇ ਆ। ਇਹਦਾ ਪ੍ਰਾਈਸ ਹੈਗਾ 4 ਯੂਰੋ 75 ਸੈਂਟ, ਇਹਦਾ ਵੀ ਹੈਗਾ 4 ਯੂਰੋ 75 ਸੈਂਟ। ਇਹ ਆਹ ਲਿਕੁਇਡ ਦੇ ਫਾਰਮ ਦੇ ਵਿੱਚ ਹੈ, ਉਹ ਪਾਊਡਰ ਤੇ ਗ੍ਰੈਨੂਅਲ ਫਾਰਮ ਦੇ ਵਿੱਚ ਹੈ, ਇਹ ਲਿਕੁਇਡ ਫਾਰਮ ਹੈ। ਮੈਂ ਜਿਹੜੀ ਚੀਜ਼ ਲੈਣ ਆਇਆ ਸੀ ਉਹ ਹੈ ਮਿਲਸ਼ ਐਂਡ ਹੀਨਿਸ਼ ਵਾਲੀ ਸਾਬਣ। ਇਹ ਮੈਂ ਯੂਜ ਕਰਦਾ ਤੇ ਕਾਫੀ ਵਧੀਆ ਹੈਗੀ ਇਹ। ਇਹ ਹੈਗੀ ਆ 0 ਯੂਰੋ 55 ਸੈਂਟ, ਯਾਨੀ ਕਿ ਸਿਰਫ 55 ਸੈਂਟ ਦੀ ਹੈ ਇਹ। ਤੇ ਇੱਕ ਇੱਥੇ ਆਹ ਪਈ ਹੁੰਦੀ ਹੈ, ਇਹ ਹੈਗੀ ਆ ਆਪਣੀ ਦੂਸਰੀ ਐਲੋਵੇਰਾ ਵਾਲੀ, ਇਹਦਾ ਪ੍ਰਾਈਸ ਵੀ ਸੇਮ ਹੀ ਹੈ।
ਬਾਕੀ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਪਏ ਆ, ਜਿਵੇਂ ਜਿਵੇਂ ਮੈਂ ਯੂਜ਼ ਕਰੂੰਗਾ ਉਵੇਂ ਉਵੇਂ ਇਹਦੇ ਉੱਤੇ ਵੀਡੀਓਜ਼ ਜਿਹੜੀਆਂ ਮੈਂ ਲੈ ਕੇ ਆਇਆ ਕਰੂੰਗਾ। ਐਂਡ ਇੰਪੋਰਟੈਂਟ ਚੀਜ਼ ਰਹਿ ਗਈ ਜਿਹੜੀ ਮੈਂ ਲੈਣੀ ਇੱਕ ਹੋਰ ਸੀਗੀ। ਆਹ ਦੇਖੋ, ਹੱਥ ਧੋਣ ਵਾਸਤੇ ਹੁੰਦੀ ਹੈ ਇਹ। ਇਹ ਕਰੀਮਾਂ ਜਿਹੀਆਂ ਜਿਹੜੀਆਂ ਬੜੀਆਂ ਯੂਜਫੁੱਲ ਆ। ਇਹ ਵੀ 55 ਸੈਂਟ ਦੀ ਹੈ, ਇਹ ਵੀ 55 ਸੈਂਟ ਦੀ ਹੈ, ਇਹ ਵੀ 55 ਸੈਂਟ ਦੀ ਹੈ। ਬਟ ਜਿਹੜੀ ਮੈਂ ਲਾਸਟ ਟਾਈਮ ਲੈ ਕੇ ਗਿਆ ਸੀਗਾ, ਉਹ ਮੈਂ ਲੈ ਕੇ ਗਿਆ ਸੀ ਆਹ, ਤੇ ਐਤਕੀ ਮੈਂ ਲੈ ਕੇ ਜਾਊਂਗਾ ਆਹ ਜਿੰਜਰ ਵਾਲੀ, ਜਿੰਜਰ ਐਂਡ ਲੈਮਨ ਵਾਲੀ, ਇਹ ਵੀ 55 ਦੀ ਹੈ। ਚਸ਼ਮੇ ਲਾ ਲਓ ਗਾਇਸ, ਦੇਖੋ ਵੀ ਚਸ਼ਮਿਆਂ ਦੀਆਂ ਕਿੰਨੀਆਂ ਵੈਰਾਈਟੀਆਂ ਪਈਆਂ ਨੇ ਇੱਥੇ, ਕਿਆ ਹੀ ਬਾਤ ਹੈ। ਚਲੋ ਹੁਣ ਆਪਾਂ ਚੱਲਦੇ ਹਾਂ ਦੂਜੀ ਮਾਰਕੀਟ। ਇਹਦੇ ਹੋਏ ਨੇ ਬਾਬਿਓ 1 ਯੂਰੋ ਤੇ 65 ਸੈਂਟ ਦੋਨਾਂ ਤਿੰਨਾਂ ਦੇ, ਆਪਣੇ ਕੋਲੇ ਬਚੇ ਨੇ 35 ਸੈਂਟ। ਆਹ ਦੇਖੋ ਵੀ ਇੱਥੇ ਤਾਂ ਮਿੱਟੀ ਵੀ ਮੁੱਲ ਵਿਕਦੀ ਆ। ਮਿੱਟੀ ਆ ਪਲਾਂਟ ਪਲੂੰਟ ਲਾਉਣ ਵਾਸਤੇ, ਲੈ ਕੇ ਜਾ ਸਕਦੇ ਆ ਇੱਥੋਂ ਆਪਾਂ। ਲੈ ਵੀ ਮੈਂ ਲੈ ਕੇ ਜਾਂਦਾ ਹੁੰਦਾ ਆਹ ਵਾਲੇ ਬ੍ਰੈਡ, ਤੇ ਇਹ ਹੈਗੇ ਨੇ 1 ਯੂਰੋ 49 ਸੈਂਟ ਦੇ। ਇੱਧਰ ਆ ਹੋਰ ਵੈਰਾਈਟੀਆਂ ਪਈਆਂ ਨੇ ਬ੍ਰੈਡਾਂ ਦੀਆਂ, ਇਹ ਆਪਾਂ ਸਿੱਧੀਆਂ ਖਾ ਸਕਦੇ ਹਾਂ, ਲਿਜਾ ਸਕਦੇ ਹਾਂ। ਇਹ ਡੋਨਟ ਪਏ ਨੇ, ਦੇਖੋ ਬਈ, ਇਹ ਹੈਗਾ 59 ਸੈਂਟ ਦਾ। ਇੱਥੇ ਰਸ਼ ਜਿਹੜਾ ਹੈ ਉਹ ਕਾਫੀ ਜ਼ਿਆਦਾ ਆ, ਕਿਉਂਕਿ ਕੱਲ੍ਹ ਹੈਗਾ ਸੰਡੇ ਤੇ ਅੱਜ ਲਾਸਟ ਦਿਨ ਹੈ ਤੇ ਵੀਕਐਂਡ ਜਿਹੜਾ ਆ ਉਹ ਚੱਲੀ ਜਾਂਦਾ, ਤੇ ਸੋਮਵਾਰ ਨੂੰ ਫੇਰ ਛੁੱਟੀ ਹੈ, ਤਾਂ ਕਰਕੇ ਬਹੁਤ ਜ਼ਿਆਦਾ ਰਸ਼ ਹੋ ਰੱਖਿਆ ਤੇ ਅੱਜ ਸਾਰੇ ਲੋਕੀ ਆਏ ਹੋਏ ਨੇ। ਇਹ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਪਸੰਦ ਹੈ ਨਸ਼ੇ ਵਿੱਚ ਰਹਿਣਾ ਬਾਬਿਓ। ਮੈਂ ਲੈ ਕੇ ਜਾਂਦਾ ਹੁੰਦਾ ਆਹ ਵਾਲਾ ਪਿਸਤੇ, ਇਹ ਮੈਨੂੰ ਪੈਂਦੇ ਹੈਗੇ ਨੇ 3 ਯੂਰੋ 89 ਸੈਂਟ ਦੇ। ਤੇ ਆਹ ਵਾਲੇ ਕਾਜੂ, ਇਹ 2 ਯੂਰੋ 19 ਸੈਂਟ ਦੇ। ਪ੍ਰਾਈਸ ਚੈੱਕ ਕਰੋ ਸਾਰੀਆਂ ਚੀਜ਼ਾਂ ਦਾ ਤੁਸੀਂ, ਬਾਕੀ ਗੱਲਾਂ ਛੱਡੋ। ਤੇ ਇੱਧਰ ਆ ਕੁਛ ਹੋਰ ਸਮਾਨ ਪਿਆ, ਇਹ ਵੀ ਕਾਫੀ ਵਧੀਆ, ਮਤਲਬ ਖਾਣ ਵਾਸਤੇ ਹੁੰਦਾ ਆ, ਡਰਾਈ ਫਰੂਟ ਵਗੈਰਾ ਸਾਰੇ ਇਹ। ਇੱਥੇ ਖੰਡ ਦੀਆਂ ਬੜੀਆਂ ਵੈਰਾਈਟੀਆਂ ਨੇ। ਆਹ ਵਾਲੀ ਖੰਡ ਮੈਂ ਕਦੇ ਨਹੀਂ ਲੈ ਕੇ ਜਾਂਦਾ, ਕਿਉਂਕਿ ਮੈਂ ਲੈ ਕੇ ਜਾਂਦਾ ਆਹ ਬਰਾਊਨ ਸ਼ੂਗਰ, ਇਹ ਪੈਂਦੀ ਮੈਨੂੰ 1 ਯੂਰੋ 49 ਸੈਂਟ ਦੀ, ਤੇ ਇਹ ਵਾਲੀ ਹੈਗੀ ਹੈ ਸਿਰਫ 89 ਸੈਂਟ ਦੀ। ਇਹ ਵਾਲੀ ਮੈਂ ਯੂਜ ਨਹੀਂ ਕਰਦਾ, ਮੈਂ ਸਿਰਫ ਇਹ ਯੂਜ ਕਰਦਾ। ਹੁਣ ਆਪਾਂ ਲੈਂਦੇ ਹਾਂ ਦੁੱਧ, ਪਰ ਟਰਾਲੀ ਜਿਹੀ ਵਿਚਾਲੇ ਖੜਾ ਰੱਖੀ ਆ। ਆਹ ਟਰਾਲੀ ਇਹਨੇ ਵਿਚਾਲੇ ਲਾ ਰੱਖੀ ਹੈ, ਚਲੋ ਆਪਾਂ ਚੱਕ ਲੈਂਦੇ ਹਾਂ। ਇਹ ਜਿਹੜਾ ਦੁੱਧ ਹੈਗਾ ਗੂਟ ਬੀਓ ਹੈ, ਇਹ ਪਿਓਰ ਬਾਇਓ ਹੁੰਦਾ 3.8%, ਤੇ ਇਹ ਜਿਹੜਾ ਫਰੈਸ਼ ਹੁੰਦਾ ਤੇ ਇਹ 1 ਯੂਰੋ 25 ਸੈਂਟ ਦਾ ਪੈਂਦਾ। ਦੂਜੇ ਨਾਲੋਂ ਥੋੜ੍ਹਾ ਜਿਹਾ ਮਹਿੰਗਾ, ਪਰ ਹੈਗਾ ਬਾਇਓ ਇਹ। ਇੱਥੋਂ ਦੀ ਜਿਹੜੀ ਸਭ ਤੋਂ ਘੈਂਟ ਚੀਜ਼ ਆ ਉਹ ਆ ਇੱਥੋਂ ਦੀਆਂ ਦਹੀਂਆਂ। ਦੇਖੋ ਵੀ ਇਹ ਹੈਗੀ ਆ ਐਲਪੀ ਯੋਗਰਟ, ਆਹ ਕੋਈ ਹੋਰ ਆ, ਠੀਕ ਆ, ਆਹ ਕੋਈ ਹੋਰ ਆ। ਅੱਡ ਅੱਡ ਤਰੀਕੇ ਦੀਆਂ ਦਹੀਂਆਂ ਨੇ ਤੇ ਬਹੁਤ ਜ਼ਿਆਦਾ ਸਸਤੀਆਂ ਹੈਗੀਆਂ ਨੇ। ਤੇ ਜਿਵੇਂ ਮੰਨ ਲਓ ਭੁੱਖ ਲੱਗੀ ਹੈ, ਕੁਛ ਖਾਣ ਨੂੰ ਹੈ ਨਹੀਂ, ਤੇ ਤੁਸੀਂ ਲਿਜਾਓ, ਸਿੱਧੀਆਂ ਹੀ ਖਾ ਲਓ, ਕਿਉਂਕਿ ਇਹਨਾਂ ਦੇ ਵਿੱਚ ਫਰੂਟ ਪਾਏ ਹੁੰਦੇ ਤੇ ਬਹੁਤ ਜ਼ਿਆਦਾ ਸਵਾਦ ਹੁੰਦੀਆਂ ਨੇ ਇਹ।
ਤੇ ਇਹ ਵਾਲੀ ਯੋਗਰਟ ਜਿਹੜੀ ਇਹ ਨਾਰਮਲ ਹੁੰਦੀ, ਜਿਹੜੀ ਆਪਾਂ ਉੱਥੇ ਘਰੇ ਖਾਂਦੇ ਹੁੰਦੇ ਸੀਗੇ, ਇਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੁੰਦੀ, ਇਹ ਜਸਟ ਨਾਰਮਲ ਹੁੰਦੀ ਹੈ ਸਿੱਧੀ। ਤੇ ਜਿਹੜੀਆਂ ਇਹ ਨੇ, ਇਹਨਾਂ ਦੇ ਵਿੱਚ ਫਰੂਟ ਫਰਾਟ ਪਾਏ ਹੁੰਦੇ ਨੇ, ਯਾਨੀ ਕਿ ਟੇਸਟੀ ਫੁੱਲ। ਰਸ਼ ਬਹੁਤ ਸੀਗਾ ਵੀ ਅੱਜ। ਲੈ ਵੀ ਉੱਧਰ ਬਹੁਤ ਜ਼ਿਆਦਾ ਰਸ਼ ਸੀਗਾ ਤੇ ਆਪਾਂ ਮਸ਼ੀਨ ਦੇ ਵਿੱਚ ਪਾ ਕੇ ਕੱਢ ਲਏ ਤੇ ਆਹ ਆਪਣਾ ਆ ਗਿਆ ਕੈਸ਼ ਆਊਟ। ਚੱਕੋ ਬਈ, ਲਾਈਨ 'ਚ ਖੜਨ ਦੀ ਲੋੜ ਹੀ ਨਹੀਂ ਬਾਬੇ, ਮਸ਼ੀਨਾਂ ਹੋਰ ਲੱਗੀਆਂ ਨੇ ਇੱਥੇ। ਇਹ ਬਣੇ ਨੇ 5 ਯੂਰੋ 28 ਸੈਂਟ। ਲੈ ਵੀ ਅੱਜ ਦੀ ਗਰੋਸਰੀ ਹੋ ਗਈ ਪੂਰੀ ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਚਾਹ ਚੂ ਬਣਾਉਂਦੇ ਹਾਂ ਤੇ ਫਿਰ ਆਪਾਂ ਚੱਲਾਂਗੇ ਆਪਣੇ ਕੰਮ ਤੇ। ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। I hope ਕਿ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। Like, share, comment and subscribe ਜ਼ਰੂਰ ਕਰੋ। ਐਦਾਂ ਦੇ Vlogs ਲਈ ਮਿਲਦੇ ਰਹਾਂਗੇ ਆਪਾਂ ਨੈਕਸਟ ਬਲੌਗ 'ਚ।